ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਅੱਜ ਸਾਡੀ ਬੱਚੀ ਕਿਰਨਾ ਰਾਣੀ ਪਿੰਡ ਅਲੀਕੇ ਤੋਂ ਮਨਰੇਗਾ ਮਜ਼ਦੂਰਾਂ ਦੇ ਵਿੱਚ ਅੱਜ ਮੀਟਿੰਗ ਕਰਵਾ ਰਹੇ ਹਾਂ। ਅੱਜ ਦੀ ਜਿਹੜੀ ਮੀਟਿੰਗ ਦਾ ਮੇਨ ਆਪਣਾ ਜਿਹੜਾ ਪ੍ਰੋਗਰਾਮ ਹੈ, ਡੀਸੀ ਦਫ਼ਤਰ 11 ਤਰੀਕ ਨੂੰ ਆਪਾਂ ਇਕੱਠੇ ਹੋਣਾ। ਇਸ ਤਿਉਹਾਰ ਦੇ ਉੱਪਰ ਤੁਹਾਡੀਆਂ 15 ਹੱਕੀ ਮੰਗਾਂ ਲਿਖੀਆਂ ਹੋਈਆਂ। ਹੱਕੀ ਮੰਗਾਂ ਦਾ ਮਤਲਬ ਪਤਾ ਕਿਹਨੂੰ ਕਹਿੰਦੇ ਆ? ਹੈ ਨਾ? ਜਿਹੜਾ ਆਪਣਾ ਹੱਕ ਬਣਦਾ ਹੋਵੇ, ਹੈ ਨਾ? ਹੱਕ ਬਾਰੇ ਪਤਾ ਹੈ ਨਾ? ਦੇਖੋ, ਅਸੀਂ ਜਿਹੜੇ ਘਰ 'ਚ ਵਿਆਹੇ ਆ, ਹੈ ਨਾ, ਉਸ ਘਰ ਤੇ ਸਾਡਾ ਹੱਕ ਹੁੰਦਾ ਬੀਬੀਆਂ ਦਾ, ਬੱਚਿਆਂ ਦਾ ਵੀ, ਪ੍ਰਾਪਰਟੀ ਦਾ ਵੀ, ਹੈ ਨਾ? ਇਸੇ ਤਰ੍ਹਾਂ ਹੀ ਜਿਹੜਾ ਸੰਵਿਧਾਨ 'ਚ ਲਿਖਿਆ ਹੋਇਆ ਤੁਹਾਡਾ ਨਰੇਗਾ, ਹੈ ਨਾ, ਸ਼ਗਨ ਸਕੀਮ, ਪੈਨਸ਼ਨ, ਰਾਸ਼ਨ, ਮਰਲੇ, ਮਕਾਨ, ਗਰਾਂਟਾਂ, ਇਹ ਇੱਕ ਸਾਡਾ ਹੱਕ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ 1952 ਦੇ ਵਿੱਚ ਸੰਵਿਧਾਨ ਬਣਾਇਆ ਸੀ। ਉਸ ਸੰਵਿਧਾਨ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਾਡੇ ਹੱਕ ਲਿਖੇ ਸੀ, ਹੈ ਨਾ? ਅੱਛਾ, ਹੁਣ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਸਾਰੇ ਮਜ਼ਦੂਰ ਆ, ਹੈ ਨਾ? ਹਾਂਜੀ। ਨਰੇਗਾ 'ਚ ਜਾਂਦੇ ਆ, ਹਾਂਜੀ। ਕਈ ਖੇਤਾਂ 'ਚ ਜਾਂਦੇ ਆ, ਕਈ ਮਿਸਤਰੀਆਂ ਨਾਲ ਜਾਂਦੇ ਆ, ਕਈ ਭੱਠਿਆਂ ਤੇ ਜਾਂਦੇ ਆ, ਹੈ ਨਾ? ਆਹ ਜਿਹੜਾ ਆਪਾਂ ਇਸ਼ਤਿਹਾਰ ਛਾਪਿਆ, ਇਹਦੇ ਤੇ ਇਹ ਵੀ ਲਿਖਿਆ ਹੋਇਆ ਹੈ, ਸਮੂਹ ਮਜ਼ਦੂਰ ਵੈਲਫੇਅਰ ਸਭਾ, ਹੈ ਨਾ? ਸਮੂਹ ਮਜ਼ਦੂਰ ਵੈਲਫੇਅਰ ਸਭਾ, ਇਹਨੂੰ ਸਰਕਾਰ ਨੇ ਮਾਨਤਾ ਪ੍ਰਾਪਤ ਕੀਤਾ ਹੈ, ਸਰਟੀਫਿਕੇਟ ਬਕਾਇਦਾ, ਬਕਾਇਦਾ ਇਹਦੇ ਕੋਲੇ ਇੱਕ ਸਰਕਾਰੀ ਸਰਟੀਫਿਕੇਟ ਹੋਣ ਦੇ ਨਾਤੇ ਇਹਨਾਂ ਕੋਲੇ ਪਾਵਰ ਹੈ। ਇਹ ਤੁਹਾਡੀ ਮਜ਼ਦੂਰਾਂ ਦੀ ਇੱਕ ਸਭਾ ਹੈ, ਜਿਹਨੂੰ ਆਪਾਂ ਪਾਰਟੀ ਕਹਿੰਦੇ ਹਾਂ ਨਾ। ਹੁਣ ਤੁਹਾਡੀ ਸਭਾ ਕੀ ਕਹਿੰਦੀ ਹੈ ਕਿ ਸਾਡੇ ਮਜ਼ਦੂਰਾਂ ਦੀ ਚਾਹੇ ਨਰੇਗਾ 'ਚ, ਚਾਹੇ ਮਿਸਤਰੀਆਂ ਨਾਲ, ਚਾਹੇ ਖੇਤਾਂ 'ਚ, ਜਿੱਥੇ ਵੀ ਕੋਈ ਦਿਹਾੜੀਆ ਕੰਮ ਕਰਦਾ ਹੈ, ਉਹਦੀ 700 ਰੁਪਈਆ ਦਿਹਾੜੀ ਹੋਣੀ ਚਾਹੀਦੀ ਹੈ। ਜਾਇਜ਼ ਹੈ ਇੰਨੀ ਕੁ ਤਾਂ ਹੋਣੀ ਚਾਹੀਦੀ ਹੈ ਨਾ। ਹੁਣ ਪੈਨਸ਼ਨ ਆ, ਪੈਨਸ਼ਨ ਕਾਨੂੰਨ ਕੀ ਕਹਿੰਦਾ ਹੈ? ਕਾਨੂੰਨ ਕਹਿੰਦਾ ਕਿ ਜਿੱਥੇ ਡੀਸੀ ਆਪਣੀ ਨੌਕਰੀ ਕਰਦਾ ਹੈ, ਉੱਥੇ ਉਹਦੀ ਤਨਖਾਹ ਹੁੰਦੀ 2.5 ਲੱਖ। 60 ਸਾਲਾਂ ਬਾਅਦ ਉਹ ਰਿਟਾਇਰ ਹੋ ਜਾਂਦਾ ਹੈ। ਜਦੋਂ ਰਿਟਾਇਰ ਹੁੰਦਾ ਹੈ ਤੇ ਕਾਨੂੰਨ ਕਹਿੰਦਾ ਕਿ ਉਹਦੀ ਤਨਖਾਹ ਦੀ ਅੱਧੀ ਪੈਨਸ਼ਨ ਲੱਗਣੀ ਹੈ, ਹੈ ਨਾ? ਐਵੇਂ, ਹਾਂ। ਅੱਛਾ, ਐਵੇਂ ਹੀ ਐਮਐਲਏ ਜਿਹੜਾ ਆਪਾਂ ਚੁਣਿਆ ਹੋਇਆ, ਉਹਦੀ ਤਨਖਾਹ ਲੱਗਦੀ ਹੈ 1.5 ਲੱਖ। ਹੁਣ ਉਹ ਕਾਨੂੰਨ ਕਹਿੰਦਾ ਹੈ ਕਿ ਇਹਦੀ ਅੱਧੀ ਤਨਖਾਹ ਪੈਨਸ਼ਨ ਲੱਗਣੀ ਚਾਹੀਦੀ ਹੈ, ਉਹਨੂੰ 75,000 ਲੱਗ ਜਾਂਦੀ ਹੈ। ਹੁਣ ਨਰੇਗਾ ਦੀ ਦਿਹਾੜੀ ਆਪਣੀ 354 ਰੁਪਏ ਬਣਦੀ ਹੈ, 322 ਰੁਪਏ ਦਿਹਾੜੀ ਆ, ਪਲੱਸ ਖਰਚਾ ਵਿੱਚ ਜੋੜੀਏ ਤਾਂ 354 ਰੁਪਏ ਦਿਹਾੜੀ ਬਣਦੀ ਆ। ਅੱਛਾ, ਜੇ ਹੁਣ ਆਪਾਂ ਦਿਹਾੜੀ ਦਾ ਅੱਧ ਕਰੀਏ, ਹੈ ਨਾ, ਤਾਂ 175 ਰੁਪਈਆ ਅੱਧ।
ਹੈ ਨਾ? ਹੁਣ ਜੇ ਉਹਨੂੰ ਆਪਾਂ 30 ਨਾਲ ਗੁਣਾ ਕਰੀਏ ਤਾਂ ਤੁਹਾਡਾ 5500 ਤੋਂ ਉੱਪਰ ਪੈਨਸ਼ਨ ਦਾ ਜਿਹੜਾ ਹੈਗਾ ਹਰ ਮਹੀਨੇ ਬਣਦੀ ਹੈ। ਕਾਨੂੰਨ ਹੈ, ਹੈ ਨਾ? ਪਰ ਕਾਨੂੰਨ ਤਗੜਿਆਂ ਲਈ ਤਾਂ ਕਾਨੂੰਨ ਲਾਗੂ ਆ, ਪਰ ਅਸੀਂ ਗਰੀਬ ਆ, ਅਸੀਂ ਬੋਲ ਨਹੀਂ ਸਕਦੇ, ਮਜਬੂਰ ਤੇ ਮਜ਼ਦੂਰ ਆ, ਤੇ ਸਾਡੀ ਜਿਹੜੀ ਆਵਾਜ਼ ਹੈਗੀ ਇਹਨਾਂ ਲੋਕਾਂ ਨੇ ਨੱਪ ਕੇ ਰੱਖੀ ਹੈ, ਹੈ ਨਾ? ਤੇ ਹਰਿਆਣੇ ਦੇ ਵਿੱਚ 3500 ਆ, ਪੰਜਾਬ 'ਚ 1500 ਆ। ਤੁਸੀਂ 1500 ਦੀਆਂ ਪੈਨਸ਼ਨਾਂ ਦੀ ਸਟੇਟਮੈਂਟ ਬੈਂਕ 'ਚੋਂ ਕਢਾ ਲਓ। ਮਹੀਨੇ ਸਾਲ 'ਚ 12 ਹੁੰਦੇ ਤੇ ਫਿਰ ਪੈਨਸ਼ਨਾਂ ਵੀ ਤਾਂ 12 ਚਾਹੀਦੀਆਂ ਨਾ। ਜਦੋਂ ਤੁਸੀਂ ਬੈਂਕ 'ਚੋਂ ਸਟੇਟਮੈਂਟ ਕਢਾਓਗੇ ਨਾ, ਤੇ ਕਿਤੇ 12 ਐਂਟਰੀਆਂ ਨਹੀਂ ਹੈਗੀਆਂ, ਘੱਟ ਹੁੰਦੀਆਂ, ਹੈ ਨਾ?
ਦੂਜੇ ਮਹੀਨੇ ਜਾ ਪੈਨਸ਼ਨ ਮਿਲਦੀ।
ਦੂਜੇ ਮਹੀਨੇ ਨੂੰ ਜਾ।
ਹਾਂ, ਦੂਜੇ ਚ ਮਹੀਨੇ ਜਾ ਮਿਲਦੀ।
ਹਾਂ, 8-9 ਐਂਟਰੀਆਂ ਨਿਕਲਦੀਆਂ ਹੈ। ਅੱਛਾ ਦੇਖੋ, ਤੁਹਾਡੇ ਹਰ ਇੱਕ ਚੀਜ਼ ਨੂੰ ਚੋਰ ਲੱਗੇ ਹੋਏ ਨੇ। ਰਾਸ਼ਨ ਤੁਹਾਨੂੰ ਨਹੀਂ ਪੂਰਾ ਮਿਲਦਾ, ਸ਼ਗਨ ਸਕੀਮ ਤੁਹਾਨੂੰ ਨਹੀਂ ਮਿਲਦੀ, ਤੁਸੀਂ ਬੱਚੇ ਪੜ੍ਹਾ ਰਹੇ ਹੋ, ਸਕਾਲਰਸ਼ਿਪ ਵਜ਼ੀਫੇ ਤੁਹਾਨੂੰ ਨਹੀਂ ਮਿਲਦੇ, ਮੈਡੀਕਲ ਸਹੂਲਤਾਂ ਤੁਹਾਨੂੰ ਨਹੀਂ ਮਿਲਦੀਆਂ, ਮਕਾਨ, ਟਾਇਲ ਬੱਤੇ ਦੀ ਗ੍ਰਾਂਟ, ਲੈਟਰਿਨ ਬਾਥਰੂਮ ਦੀ ਗ੍ਰਾਂਟ ਤੁਹਾਨੂੰ ਨਹੀਂ ਮਿਲਦੀ। ਪਰ ਉਹ ਮਿਲੇਗੀ ਕਿਵੇਂ? ਤੁਹਾਨੂੰ ਇੱਕ ਸਮਝਣਾ ਪਏਗਾ, ਇਹਨੂੰ ਧਿਆਨ ਕਰਿਓ, ਤੁਹਾਨੂੰ ਸਮਝਣਾ ਪਏਗਾ। ਬੇਟਾ, ਕੀ ਨਾਮ ਆ ਤੁਹਾਡਾ? ਹੈ ਰਾਜ ਭੈਣ, ਆਪਾਂ ਦੋਵੇਂ ਲੜਾਂਗੇ, ਸਾਰੇ ਸੁਣਿਆ। ਰਾਜ ਭੈਣ, ਘਰੇ ਨਲਕਾ ਲੱਗਾ ਕਿ ਟੂਟੀ? ਮੋਟਰ ਵੀ ਹੈਗੀ। ਮੋਟਰ ਤੇ ਪੈਸੇ ਵੀ ਲੱਗੇ ਆ, ਹੈਨਾ? ਪੈਸੇ ਵੀ ਲਾਤੇ ਅਸੀਂ, ਹੈਨਾ? ਤੇ ਮੋਟਰ ਨੂੰ ਆਪਾਂ ਕਹੀਏ ਖਰਚਾ ਕਰਨ ਤੋਂ ਬਾਅਦ ਚ ਵੀ ਪਾਣੀ ਦੇ ਜਾ, ਜਾਣਾ ਪਊਗਾ ਮੋਟਰ ਕੋਲੇ ਕਿ ਮੋਟਰ ਨੂੰ ਆਪੇ ਪਾਣੀ ਦੇ ਦੂਗੀ? ਜਾਣਾ ਪਊ, ਐਵੇਂ ਨਹੀਂ ਪਾਣੀ ਦੇਗੀ, ਹੈਨਾ? ਨਾਲੇ ਆਪਾਂ ਖਰਚਾ ਵੀ ਕੀਤਾ। ਤੇ ਉਸ ਤੋਂ ਬਾਅਦ ਆਪਾਂ ਕਰਿਆਨੇ ਵਾਲੀ ਦੁਕਾਨ ਤੇ ਚਲੇ ਜਾਂਦੇ ਹਾਂ। ਆਹ ਸਾਡੀ ਕਿਰਨਾ ਧੀ ਰਾਣੀ, ਵੈਸੇ ਤਾਂ ਸਾਡੀ ਬਣਦੀ ਨਹੀਂ, ਲੜਾਈ ਹੁੰਦੀ ਰਹਿੰਦੀ ਹੈ। ਅੱਜ ਮੈਂ ਆਣਾ ਸੀਗਾ ਤੇ ਇੰਨਾ ਕੁਛ ਦੁਕਾਨ ਤੇ ਗਈ ਹੈ। ਕਿਰਨਾ, ਜਦੋਂ ਤੂੰ ਦੁਕਾਨ ਤੇ ਗਈ ਸੀ, ਤੈਨੂੰ ਕਰਿਆਨੇ ਵਾਲੇ ਨੇ ਵੇਖ ਕੇ ਚਿਹਰੇ ਤੇ ਸੌਦਾ ਦੇ ਦਿੱਤਾ ਕਿ ਤੈਨੂੰ ਬੋਲਣਾ ਪਿਆ ਸੀ?
ਬੋਲਣਾ ਪਿਆ ਸੀ।
ਬੋਲਣਾ ਵੀ ਪਿਆ ਸੀ? ਅੱਛਾ, ਬੋਲਣਾ ਵੀ ਪਿਆ, ਜਾਣਾ ਵੀ ਪਿਆ ਤੇ ਪੈਸੇ ਵੀ ਲੱਗੇ ਆ, ਹੈਨਾ? ਅੱਛਾ, ਦੂਸਰੇ ਨੰਬਰ ਤੇ ਆਪਾਂ ਡਾਕਟਰ ਕੋਲੇ ਜਾਂਦੇ ਹਾਂ। ਡਾਕਟਰ ਕੋਲੇ ਆਪਾਂ ਚੁੱਪ ਕਰਕੇ ਖੜ੍ਹ ਜਾਈਏ ਤਾਂ ਉਹ ਖੜ੍ਹੇ ਨੂੰ ਟੀਕਾ ਲਾ ਦਿੰਦਾ ਕਿ ਪਹਿਲੋਂ ਦੁੱਖ ਪੁੱਛਦਾ ਕੀ ਹੋਇਆ? ਬੋਲਣਾ ਪੈਂਦਾ। ਫੇਰ ਹੀ ਲਾਉਂਦਾ, ਹੈਨਾ? ਹੁਣ ਤੁਸੀਂ ਆਪ ਹੀ ਕਹੀ ਜਾਂਦੇ ਜੀ ਕਿ ਮੋਟਰ ਪਾਣੀ ਕੋਲੇ ਜਾਵਾਂਗੇ ਤੇ ਫੇਰ ਦਊਗੀ, ਕਰਿਆਨੇ ਵਾਲੇ ਕੋਲੇ ਬੋਲਾਂਗੇ ਤਾਂ ਫੇਰ ਸੌਦਾ ਨਹੀਂ ਮਿਲਦਾ, ਡਾਕਟਰ ਨੂੰ ਦੁੱਖ ਦੱਸਾਂਗੇ ਤੇ ਫੇਰ ਸਾਨੂੰ ਦਵਾਈ ਦਊਗੀ। ਹੁਣ ਆਹ ਤੁਹਾਡੀਆਂ ਹੱਕੀ ਮੰਗਾਂ ਨੇ, ਇਹ ਤੁਸੀਂ ਚੁੱਪ ਕਰਕੇ ਬੈਠੇ ਰਹੋਗੇ, ਇਹ ਮਿਲ ਜਾਣਗੀਆਂ ਬਈ?
ਨਹੀਂ ਮਿਲਣਗੀਆਂ। 76 ਸਾਲ ਤੋਂ, 76 ਸਾਲ ਤੋਂ ਸਿਆਸੀ ਲੋਕਾਂ ਨੇ ਸਾਡੇ ਤੋਂ ਵੋਟ ਲਈ ਆ, ਹੈ ਨਾ? ਵੋਟ ਲੈਂਦੇ ਨੇ ਨਾ? ਸਾਡੇ ਬਜ਼ੁਰਗ ਵੀ ਬੜੇ ਬੜੇ ਤਿੜੇ ਹੁੰਦੇ ਸੀ, ਮੁੱਛਾਂ ਨੂੰ ਵੱਟ ਚੜ੍ਹਾਉਂਦੇ ਸੀ, ਮੇਰੀ ਅਕਾਲੀ ਪਾਰਟੀ ਹੈ, ਨਾ? ਇੱਕ ਇੱਧਰੋਂ ਕਹਿੰਦਾ ਸੀ, ਮੇਰੀ ਕਾਂਗਰਸ ਪਾਰਟੀ ਹੈ, ਹੈ ਨਾ? ਪਰ 20 ਸਾਲ ਤੋਂ ਤੁਹਾਡੀ ਨਰੇਗਾ ਬਣੀ ਆ, 2005 ਤੋਂ 25 ਚੜ੍ਹ ਗਿਆ, 20 ਸਾਲ ਦੀ ਨਰੇਗਾ ਬਣੀ ਆ। 20 ਸਾਲਾਂ 'ਚ ਚਾਰ MLA ਬਦਲਦੇ ਆ, ਚਾਰ ਸਰਪੰਚ ਬਦਲਦੇ ਆ। ਨਰੇਗਾ ਵੀ ਇੱਥੇ ਸੀ, ਤੁਸੀਂ ਵੀ ਇੱਥੇ ਸੀ, ਹੈ ਨਾ? ਦਫ਼ਤਰ ਵੀ ਉੱਥੇ ਸੀ ਵੀਡੀਓ ਤੋਂ, MLA sarpanch ਵੀ ਇੱਥੇ ਸੀ। ਉਹ ਕਦੀ ਇਹਨਾਂ ਲੋਕਾਂ ਨੇ ਕਿਹਾ ਕਿ ਤੁਸੀਂ ਵੋਟ ਪਾ ਕੇ ਸਾਡੀ ਸਰਕਾਰ ਬਣਾਈ ਆ, ਸਾਡੀ ਸੇਵਾ ਕੀਤੀ ਆ, ਤਾਂ ਤੁਸੀਂ ਭਾਈ ਜਾਓ ਨਰੇਗਾ ਲੈ ਕੇ ਆਓ? ਨਹੀਂ ਕਿਹਾ ਨਾ? ਇਹ ਤੁਹਾਡੇ ਹੱਕ ਤੁਹਾਨੂੰ ਆਪ ਨੂੰ ਲਾਗੂ ਕਰਨੇ ਪੈਣੇ। ਤੇ 11 ਤਰੀਕ ਨੂੰ DC ਦਫ਼ਤਰ ਦੇ ਸਾਹਮਣੇ ਡੂੰਘਾ ਜਿਹਾ ਪਾਰਕਿੰਗ ਹੈ ਬਹੁਤ ਵੱਡਾ, ਉੱਥੇ ਟੈਂਟ ਲੱਗਿਆ ਹੋਏਗਾ, ਉੱਥੇ ਖਾਣ ਪੀਣ ਦਾ ਅਰੇਂਜਮੈਂਟ ਵੀ ਹੋਏਗਾ। ਸਿਰਫ ਆਣਾ ਤੁਸੀਂ ਤੇ ਉੱਥੇ ਬੈਠ ਜਾਣਾ ਤੇ ਸੁਣਨਾ। ਉੱਥੇ ਬਹੁਤ ਵੱਡੇ ਵੱਡੇ ਲੀਡਰ ਆ ਰਹੇ ਨੇ, ਬਹੁਤ ਵੱਡੇ ਵੱਡੇ ਅਫਸਰ ਆ ਰਹੇ ਨੇ। ਤੇ ਅੱਗੇ ਗਏ ਸੀ, ਪਰ ਹੁਣ ਉੱਥੇ ਕਰਨਾ ਕੀ ਹੈ, ਇਹਨੂੰ ਧਿਆਨ ਕਰਨਾ। ਸਿਰਫ ਆਪਾਂ ਗੱਲ ਹੀ ਸੁਣਨੀ ਹੈ। ਤੇ ਆਹ ਉੱਥੇ ਅਫਸਰਾਂ ਨੇ ਸਾਰਿਆਂ ਨੇ ਗੱਲ ਕਰਕੇ ਜਾਣੀ। ਹੁਣ ਗੱਲ ਇਹ ਆ ਕਿ ਆਪਾਂ ਆਹ ਝਾੜੂ ਕਿਹਨੇ ਫੇਰਿਆ ਸੀ ਅੱਗੇ ਇਸ ਘਰ 'ਚ?
ਦਾਦੀ।
ਹਾਂ ਮਾਤਾ ਜੀ, ਝਾੜੂ ਫੇਰਿਆ ਸੀ ਜਾਂ ਸਫਾਈ ਬੌਕਰ ਨਾਲ ਕੀਤੀ ਕਿ ਇੱਕ ਡੱਕੇ ਨਾਲ ਕੀਤੀ?
ਤਾਂ ਨਹੀਂ ਕੀਤੀ ਹੋਈ ਤਾਂ ਬੌਕਰ ਨਾਲ ਹੀ।
ਹੈ ਨਾ? ਮੁੱਠਾ ਹੋਵੇ ਤਾਂ ਫੇਰ ਹੀ ਗੰਦ ਸਾਫ਼ ਹੁੰਦਾ ਨਾ। ਹੁਣ ਜੇ ਤੁਹਾਡੇ ਹੱਕ ਨੇ ਜਿਹੜੇ ਇੰਨੇ ਚਿਰ ਦੇ ਲੋਕ, ਗੰਦੇ ਲੋਕ ਲੱਗੇ ਹੋਏ ਨੇ ਇਹਨੂੰ ਲੁੱਟਣ ਲਈ, ਉਹਦੇ ਆਪਾਂ ਇੱਕ ਦੋ ਬੰਦੇ ਤਾਂ ਨਹੀਂ ਲਾਗੂ ਕਰਵਾ ਸਕਦੇ। ਹੁਣ ਤੁਸੀਂ ਫੋਨ ਕਰਨਾ ਹੈ, ਆਹ ਇਸ਼ਤਿਹਾਰ ਲੈ ਲੈਣਾ, ਤੁਹਾਡੇ ਕੋਲੇ ਜਿਨ੍ਹਾਂ ਕੋਲੇ ਮੋਬਾਈਲ ਹੈਗਾ, ਫੋਟੋ ਖਿੱਚ ਕੇ ਰਿਸ਼ਤੇਦਾਰਾਂ ਨੂੰ ਦੱਸਣਾ ਹੈ ਵੀ ਭਾਈ ਪੈਨਸ਼ਨਾਂ ਦੀ ਗੱਲ ਸਾਂਝੀ ਹੈ, ਦਿਹਾੜੀ ਦੀ ਗੱਲ ਸਾਂਝੀ ਹੈ।
ਹਾਂਜੀ।
DC ਦਫ਼ਤਰ 11 ਤਰੀਕ ਨੂੰ ਭਾਈ ਉੱਥੇ ਆ ਕੇ ਸਾਡਾ ਪ੍ਰੋਗਰਾਮ ਹੈ, ਹੈ ਨਾ? ਜੇ ਤਾਂ ਤੁਸੀਂ ਇਕੱਠੇ ਹੋ ਗਏ, ਫਿਰ ਤਾਂ ਹੋ ਜਾਊਗਾ ਲਾਗੂ ਹੋ, ਨਹੀਂ ਤਾਂ ਫਿਰ ਮੈਂ ਤਾਂ ਹੁਣ ਰੁਲ ਗਿਆ ਪੂਰਾ ਸਿਆਲ ਕਿਰਨਾ, ਮੋਟਰਸਾਈਕਲ ਤੇ ਫੁਰਰ ਐਂ ਨੂੰ ਭੱਜਿਆ ਜਾਂਦਾ, ਐਂ ਨੂੰ ਭੱਜਿਆ ਜਾਂਦਾ, ਹੱਥ 'ਚ ਇਸ਼ਤਿਹਾਰ ਹੁੰਦੇ ਸੀ, ਹੈ ਨਾ? ਹੈ ਨਾ?
ਨਹੀਂ, ਅਸੀਂ ਆਵਾਂਗੇ ਸਾਰੇ।
ਮੈਂ ਅੱਜ ਸਾਡੀ ਬੱਚੀ ਆ, ਇਹਨੂੰ ਪੁੱਛਿਆ ਵੀ ਹੈ ਵੀ ਤੈਨੂੰ ਗੁੱਸਾ ਤਾਂ ਨਹੀਂ ਆਇਆ ਜਦੋਂ ਮੈਂ ਦਾਬੇ ਮਾਰੇ ਆ? ਇਹ ਕਿਤੇ ਰਿਸ਼ਤੇਦਾਰੀ ਤੇ ਗਈ। ਆਂਹਦੀ, ਅੰਕਲ, ਮੈਂ ਮੀਟਿੰਗ ਤਾਂ ਕੱਲ੍ਹ ਨੂੰ ਕਰਾਵਾਂਗੀ। ਮੈਂ ਕਿਹਾ ਕੱਲ੍ਹ ਨੂੰ ਟਾਈਮ ਨਹੀਂ ਹੈ, ਟਾਈਮ ਰਹਿ ਗਿਆ ਥੋੜ੍ਹਾ। ਭਾਈ ਸਾਹਿਬ, ਜਿਵੇਂ ਮੈਂ ਜ਼ੋਰ ਪਾ ਰਿਹਾ, ਤੁਸੀਂ ਵੀ ਰਿਸ਼ਤੇਦਾਰਾਂ ਨੂੰ ਜ਼ੋਰ ਪਾ ਕੇ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਲੈ ਵੀ ਕਿਰਨਾ ਵੰਡ, ਕੈਮਰੇ ਦੇ ਸਾਹਮਣੇ ਵੰਡ ਦੇ, ਬਾਅਦ ਚ ਮੁੱਕਰ ਨਾ ਜਾਣ ਇਹ ਕੁੜੀਆਂ, ਹੈ ਨਾ, ਵੀ ਸਾਨੂੰ ਇਸ਼ਤਿਹਾਰ ਨਹੀਂ ਮਿਲਿਆ, ਹੈ ਨਾ? ਕੋਈ ਗੱਲ ਨਹੀਂ ਹੈ, ਭਾਵੇਂ ਇਸ਼ਤਿਹਾਰ ਲੈ ਲਓ, ਬੱਚੇ ਪੜ੍ਹ ਲੈਣਗੇ, ਬੱਚਿਆਂ ਨੂੰ ਲਾ ਦਿਆ ਜੇ ਇਹਨੂੰ ਤੇ ਪੜ੍ਹੋ, ਠੀਕ ਆ? ਤਾਂ ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।